ਲਓ ਜੀ, ਆਹ ਪਾਊਡਰ ਆ ਜੀ, ਇਹ ਆਂਡਿਆਂ ਵਾਸਤੇ ਦੋਸਤੋ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ ਦੋਸਤੋ, ਆਪਾਂ ਥੱਲੇ ਆਪਣੇ ਬਰੀਡਿੰਗ ਸੈਟ ਵਾਲੇ ਕਬੂਤਰ ਖੋਲ੍ਹੇ ਹੋਏ ਆ ਤੇ ਇਹਨਾਂ ਨੂੰ ਜਿਹੜਾ ਦਾਣਾ ਪਾਣੀ ਵਗੈਰਾ ਪਾਉਂਦੇ ਪਏ ਆ। ਤੇ ਅੱਜ ਜਿਹੜਾ ਆਪਾਂ ਦੋਸਤੋ ਆਪਣੇ ਭਰਾਵਾਂ ਵਾਸਤੇ ਜਿਹੜਾ ਵਾ ਮਤਲਬ ਕਿ ਚਲੋ ਆਪਾਂ ਅੱਗੇ ਵੀ ਵਰਤੀ ਦਾ ਪਾਊਡਰ, ਜਿਹੜੀਆਂ ਆਪਣੀਆਂ ਮਾਦੀਆਂ ਹੁੰਦੀਆਂ ਆਂਡਿਆਂ ਤੋਂ ਬੰਦ ਮੁੰਦ ਉਹਨਾਂ ਵਾਸਤੇ ਆ। ਜਿਹੜੇ ਆਪਾਂ ਨੂੰ ਸਪੋਰਟ ਕਰਦੇ ਸਾਰੇ ਭਰਾਵਾਂ ਦਾ ਧੰਨਵਾਦ। ਨਾਲੇ ਆਪਾਂ ਭਰਾਵਾਂ ਨੂੰ ਦੱਸਦੇ ਹਾਂ ਕਿਹੜੇ ਹਿਸਾਬ ਨਾਲ ਇਹ ਜਿਹੜਾ ਪਾਊਡਰ ਪਾਉਣਾ ਵਾ ਤੁਸੀਂ ਤੇ ਕਿੰਨੀ ਮਿਕਦਾਰ ਨਾਲ ਪਾਉਣਾ ਵਾ। ਤੇ ਜਿਹੜੇ ਵਾ ਆ ਪਹਿਲਾਂ ਸਭ ਤੋਂ ਪਹਿਲਾਂ ਤਾਂ ਨਾਂ ਦੇਖ ਲਓ ਜੀ। ਆਹਾ ਹਾ ਹਾ ਹਾ। ਲਓ ਜੀ, ਸਾਰੇ ਕਬੂਤਰ ਆ ਗਏ ਆ, ਕਿਉਂਕਿ ਇਹਨਾਂ ਨੂੰ ਆਪਾਂ ਪਾਣੀ ਤੋਂ ਵੀ ਜਿਹੜਾ ਥੋੜ੍ਹਾ ਜਿਹਾ ਹੁਣ ਆਪਾਂ ਪਾਣੀ ਪਾਉਣ ਲੱਗੇ ਆ। ਤੇ ਲਓ ਜੀ ਦੋਸਤੋ, ਆਹ ਪਾਊਡਰ ਆ, ਪਾਊਡਰ ਮੰਨੇ ਵੀਰ ਨੇ ਜਿਹੜਾ ਖੋਲ੍ਹ ਲਿਆ ਵਾ। ਤੇ ਆਹ ਜਿਹੜੇ ਇਹਦੇ ਵਿੱਚ ਦੋਸਤੋ ਜਿਹੜੇ ਵਿਟਾਮਿਨ ਆਉਂਦੇ ਆ, ਜਿਹੜੇ ਆਪਣੇ ਕਬੂਤਰ ਆ ਅੱਜ ਕਬੂਤਰੀਆਂ ਹੁੰਦੀਆਂ ਵਾ, ਤੇ ਉਹਨਾਂ ਵਾਸਤੇ ਜਿਹੜਾ ਮਤਲਬ ਕਿ ਹੋ ਜਾਂਦਾ ਵਾ, ਕਮੀ ਹੋ ਜਾਂਦੀ ਆ, ਤੇ ਉਹਦੇ ਕਾਰਨ ਜਿਹੜੀਆਂ ਕਬੂਤਰੀਆਂ ਆਪਣੀਆਂ ਆਂਡੇ ਕਈ ਨਹੀਂ ਦਿੰਦੀਆਂ। ਕਈ ਤਾਂ ਆਪਣੀਆਂ ਜਿਹੜੀਆਂ ਆਹ ਵੇਖੋ ਬੱਚੇ ਆਏ ਆ, ਤੇ ਕਈਆਂ ਨੇ ਤੇ ਆਂਡੇ ਉਂਡੇ ਲਾਏ ਆ, ਤੇ ਜਿਨ੍ਹਾਂ ਨਹੀਂ ਲਾਏ ਤੇ ਆਪਾਂ ਉਹਨਾਂ ਵਾਸਤੇ ਜਿਹੜਾ ਪਾਊਡਰ ਪਹਿਲੇ ਵੀ ਪਾਈਦਾ ਵਾ, ਵੈਸੇ ਵੀ ਪਾਉਂਦੇ ਰਹੀਏ ਦੋਸਤੋ, ਵਧੀਆ ਰਹਿੰਦਾ ਇਹ ਪਾਊਡਰ, ਕਿਉਂਕਿ ਜਿਹੜਾ ਵਾ ਕਬੂਤਰ ਉੱਦਾਂ ਹੀ ਫਿੱਟ ਰਹਿੰਦਾ, ਕੈਲਸ਼ੀਅਮ ਹੁੰਦਾ ਵਾ ਇਹ 'ਚ, ਵਿਟਾਮਿਨ ਹੁੰਦੇ ਆ, ਜਿਹੜੀ ਚੀਜ਼ ਦੀ ਹੁੰਦੀ ਆ ਉਹ ਹੁੰਦਾ ਵਾ। ਦੇਖੋ ਜੀ, ਤੇ ਬਾਕੀ ਤੁਹਾਨੂੰ ਆਪਾਂ ਜਿਹੜਾ ਵਾ ਪਾਊਡਰ ਆ, ਆਹ ਹੈਗਾ ਜੀ ਕੁੱਕੜਾਂ ਵਾਲਾ, ਠੀਕ ਆ, ਆਂਡਿਆਂ ਵਾਲਾ ਪਾਊਡਰ ਆਉਂਦਾ ਵਾ। ਤੇ ਇਹ ਤੁਹਾਨੂੰ ਆਪਾਂ ਪਾਉਣ ਦਾ ਜਿਹੜਾ ਤਰੀਕਾ ਵੀ ਦੱਸਦੇ ਹਾਂ ਜੀ। ਲਓ ਜੀ, ਮੰਨਾ ਵੀ ਦਾਣਾ ਲੈ ਆਇਆ, ਦਾਣਾ ਪਾ ਤਾ ਵਾ ਵਿਚਕਾਰੋਂ। ਲਓ ਜੀ ਦੋਸਤੋ, ਇਹਦੇ ਵਿੱਚ ਜਿਹੜਾ ਆਪਾਂ ਵਾ, ਠੀਕ ਹੈ ਜੀ, ਤਕਰੀਬਨ ਪਾਣੀ ਪਾ ਲਓ ਤੁਸੀਂ ਅੱਧੇ ਲੀਟਰ ਤੋਂ ਥੋੜ੍ਹਾ ਵੱਧ ਪਾ ਲਓ, ਠੀਕ ਹੈ ਜੀ, ਆਪਣਾ ਨਿੱਕਾ ਕੁੰਡਾ ਵਾ।
ਓਏ ਤਾਰ ਹੈਗੀ ਥੋੜੀ ਜੀ।
ਚੱਲ
ਲਓ ਜੀ ਵੀਰ ਜੀ, ਇੱਦਾਂ ਇੱਕ ਤੁਸੀਂ ਚਮਚੇ ਇੱਕ ਭਰ ਕੇ ਪਾਉਣਾ ਜੀ, ਠੀਕ ਹੈ ਜੀ, ਆਹ ਵੇਖ ਲਓ।
ਇਹ ਤਾਰ ਨਹੀਂ, ਦੂਜੀ ਤਾਰ ਚਾਹੀਦੀ ਮੈਨੂੰ ਬੱਤੀ ਵਾਲੀ।
ਚੱਲ।
ਤੇ ਆਹ ਵੇਖੋ ਜੀ, ਇੱਦਾਂ ਭਰ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਪਾਣੀ ਦੇ ਵਿੱਚ। ਥੋੜ੍ਹਾ ਜਿਹਾ ਆਪਾਂ ਹੋਰ ਪਾ ਲਈਏ ਤਕਰੀਬਨ ਤੁਸੀਂ, ਠੀਕ ਹੈ ਜੀ, ਤੇ ਅੱਧੇ ਲੀਟਰ ਵਿੱਚ ਜਿਹੜਾ ਇੱਕ ਪਾ ਲਓ, ਠੀਕ ਹੈ ਜੀ, ਲਾਗੇ ਕਰਕੇ ਠੀਕ ਹੈ ਮੇਰੇ ਭਰਾ ਜੀ। ਲਓ ਜੀ, ਇਹਦਾ ਕਲਰ ਵੇਖ ਲਓ, ਚੇਂਜ ਹੋ ਗਿਆ ਪਾਣੀ ਦਾ ਵੀ। ਤੇ ਚੰਗੀ ਤਰ੍ਹਾਂ ਜਿਹੜਾ ਇਹਨਾਂ ਨੂੰ ਮਿਕਸ ਕਰ ਦੇਣਾ ਵਾ। ਤੇ ਪਾਣੀ ਦੋਸਤੋ ਮੇਰੇ ਭਰਾਵਾਂ ਨੇ ਉਨਾ ਕੁ ਪਾਉਣਾ ਵਾ ਜਿੰਨਾ ਕੁ ਮਤਲਬ ਕਿ ਤਕਰੀਬਨ ਆਪਣੇ ਕਬੂਤਰ ਜਿਹੜਾ ਪਾਣੀ ਪੀ ਲੈਣ। ਤੇ ਪਾਣੀ ਵੱਧ ਨਹੀਂ ਪਾਉਣਾ ਤੇ ਪਾਣੀ ਘੱਟ ਪਾਓ ਤਾਂ ਕਿ ਜਿੰਨਾ ਕੁ ਆਪਣੇ ਹੁਣ ਜੇ ਮੈਂ ਕੁੰਡਾ ਜਿਹੜਾ ਭਰ ਦਿੰਦਾ ਵਾ ਤੇ ਤੁਹਾਨੂੰ ਪਤਾ ਸਾਰਾ ਪਾਣੀ ਆਪਣੇ ਕਬੂਤਰਾਂ ਨੇ ਪੀਣਾ ਨਹੀਂ ਹੁੰਦਾ, ਉਹਦੇ ਕਾਰਨ ਜਿਹੜਾ ਵੇਸਟ ਹੋ ਜਾਂਦਾ ਵਾ। ਤੇ ਆਪਣੇ ਜਿਹੜੇ ਆ ਭਰਾ ਵਾ ਸਾਰੇ ਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ। ਤੇ ਆਪਣੇ ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਆ। ਹਰਪ੍ਰੀਤ ਭਾਈ ਆ, ਪ੍ਰਦੀਪ ਭਾਜੀ, ਉਹਨਾਂ ਦਾ ਵੀ ਧੰਨਵਾਦ ਆ। ਸੋਨੀ ਵੀਰ ਆ ਆਪਣਾ ਫਿਰੋਜ਼ਪੁਰ ਤੋਂ, ਨਾ ਵੀਰ ਆ ਜੀ ਪੱਟੀ ਤੋਂ, ਆਪਣੇ ਤਰਨਤਾਰਨ ਪੱਟੀ ਤੋਂ ਜੀ, ਉਹਨਾਂ ਦਾ ਵੀ ਧੰਨਵਾਦ। ਉਸਤਾਦ ਭਾਗਾ ਫੌਜੀ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸੋ ਆਪਾਂ ਨੂੰ ਬਹੁਤ ਜ਼ਿਆਦਾ ਤੁਸੀਂ ਪਿਆਰ ਕਰਦੇ ਜੇ। ਤੇ ਆਹ ਦੋਸਤੋ ਜਿਹੜਾ ਪਾਊਡਰ ਆ, ਤੁਸੀਂ ਵੇਖ ਸਕਦੇ ਜੇ, ਇਹ ਆਪਣਾ ਜਿਹੜੇ ਆਪਣੀਆਂ ਮਾਦੀਆਂ ਵਾ ਆਂਡੇ ਨਹੀਂ ਜਾਂ ਉਤਾਰ ਰਹੀਆਂ ਤੇ ਜਾਂ ਫਿਰ
ਸਫਾਈ ਦੇ ਕੀ ਹੋ ਚੱਲਿਆ।
ਤੇ ਜਿਹੜੇ ਆਪਣੀਆਂ ਮਤਲਬ ਕਿ ਆਂਡਿਆਂ ਤੋਂ ਰੁਕੀਆਂ ਹੁੰਦੀਆਂ ਮਾਦੀਆਂ, ਉਹ ਵੀ ਮਤਲਬ ਕਿ ਤਕਰੀਬਨ ਆਂਡੇ ਦੇ ਦੇਣਗੀਆਂ। ਹੁਣ ਮੇਰੀਆਂ ਮਾਦੀਆਂ ਕਈ ਹੈਗੀਆਂ ਜੀ, ਤੇ ਤੁਹਾਨੂੰ ਉਹਨਾਂ ਦਾ ਸ਼ੌਂਕ ਵੀ ਕਰਾਉਂਦਾ ਵਾਂ। ਮਾਦੀਆਂ ਦੋ ਕੁ ਹੈਗੀਆਂ ਵਾ, ਆਂਡੇ ਦੇ ਨਹੀਂ ਰਹੀਆਂ, ਹੋ ਗਏ ਉਹਨੂੰ 2-2 ਮਹੀਨੇ ਆਂਡਿਆਂ ਤੋਂ ਰੁਕ ਗਈਆਂ। ਤੇ ਮੈਂ ਚਲੋ ਆਪਣੇ ਭਰਾਵਾਂ ਦੇ ਨਾਲ ਆ ਵੀ ਵੀਡੀਓ ਹੀ ਸ਼ੇਅਰ ਕਰਦੇ ਹਾਂ ਤੇ ਨਾਲੇ ਆਪਣਾ ਵਾ ਜਿਹੜਾ ਭਰਾਵਾਂ ਦੇ ਨਾਲ ਜਿਹੜਾ ਵਾ ਸ਼ੌਂਕ ਵੀ ਕਰਾਉਂਦੇ ਆ ਆਪਣੇ ਕਬੂਤਰਾਂ ਦਾ। ਠੀਕ ਹੈ ਜੀ। ਲਓ ਜੀ ਵੀਰ ਜੀ, ਆਹ ਗੋਲਡਨ ਮਾਦੀ ਜੀ ਜਿਹੜੀ ਆਪਣੀ ਆਂਡਿਆਂ ਤੋਂ ਰੁਕੀ ਹੋਈ ਸੀ, ਤੇ ਆਪਾਂ ਤੁਹਾਨੂੰ ਇਹਦਾ ਸ਼ੌਂਕ ਕਰਾਉਂਦੇ ਹਾਂ, ਕਿਉਂਕਿ ਤਕਰੀਬਨ ਮਾਦੀ ਬਹੁਤ ਹੀ ਵਧੀਆ, ਇਹਦੀ ਜਿਹੜੀ ਪੱਠੀ ਆ ਆਪਣੇ ਕੋਲ ਬਹੁਤ ਵਧੀਆ ਉੱਡੀ ਆ। ਤੇ ਮਾਦੀ ਤਕਰੀਬਨ 2 ਕੁ ਮਹੀਨੇ ਹੋ ਗਏ ਜਿਹੜੀ ਰੁਕੀ ਸੀ, ਤੇ ਉਹਦੇ ਕਾਰਨ ਜਿਹੜਾ ਆਪਾਂ ਪਾਊਡਰ ਆ ਤੇ ਅੱਜ ਲਿਆਂਦਾ ਵਾ ਮੈਂ ਤੇ ਮੰਨੇ ਵੀਰ ਨੇ ਜਾ ਕੇ, ਤੇ ਅਸੀਂ ਜਾ ਕੇ ਇੱਕ ਪਾਊਡਰ ਲਿਆਂਦਾ ਵਾ। ਤੇ ਮੈਂ ਚਲੋ ਆਹ ਸ਼ੌਂਕ ਵੀ ਕਰ ਲਓ ਕਬੂਤਰੀ ਦਾ। ਇਹ ਤਕਰੀਬਨ 2.5 ਮਹੀਨੇ ਹੋ ਚੱਲੇ ਆ। ਤੇ ਆਹ ਪਰ ਦਾ ਸ਼ੌਂਕ ਕਰ ਲਓ, ਕਿਉਂਕਿ ਜਿਹੜਾ ਪੱਠੀ ਦਾ ਇਹਦਾ ਪਰ ਸੀ ਸੇਮ ਹੀ ਮਾਰਿਆ ਸੀ ਇਹ। ਤੇ ਆਹ ਦੇਖੋ ਜੀ, ਮਾਦੀ ਤਕਰੀਬਨ ਹੋ ਗਏ ਆ 2.5 ਕੁ ਮਹੀਨੇ ਆਂਡੇ ਨਹੀਂ ਲਾ ਰਹੀ, ਤੇ ਮੈਂ ਚਲੋ ਇਹਨੂੰ ਪਾਊਡਰ ਪਾਈਏ। ਆਹ ਲਓ ਜੀ, ਮਾਦੀ ਸ਼ੌਂਕ ਕਰੋ ਗੋਲਡਨ। ਇਹ ਦੋਸਤੋ ਜਦੋਂ ਆਪਣੇ ਕੋਲ ਆਈ ਸੀ, ਇਹਨੇ ਬਹੁਤ ਵਧੀਆ ਰਿਜ਼ਲਟ ਦਿੱਤਾ ਸੀ। 3 ਦਿਨ ਬਾਅਦ ਇਹ ਰੁਲ ਕੇ ਘਰੇ ਫੇਰ ਆਈ ਸੀ ਆਪਣੇ ਕੋਲ ਹੀ। ਤੇ ਉਹ ਜਿਹੜੀ ਮਾਦੀ ਆ ਤੇ ਇਹਨੇ ਜਿਹੜੀ ਪੱਠੀ ਗਾਂਹ ਉਡਾਈ ਸੀ ਜੇ, ਪੱਠੀ ਇਹਨੇ 2:30-3 ਵਜੇ ਤੱਕ ਆਪਣੇ ਕੋਲ ਉੱਡਦੀ ਰਹੀ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਫਿਰ ਰੋਕ ਲਈ ਸੀ ਉਹ ਵੀ ਗਾਂਹ ਬੱਚਿਆਂ ਵਾਸਤੇ। ਠੀਕ ਹੈ ਜੀ। ਇਹ ਤੋਂ ਬਾਅਦ ਤੁਹਾਨੂੰ ਹੋਰ ਇੱਕ ਮਾਦੀ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਲਓ ਜੀ, ਆਪਣੇ ਉਸਤਾਦ ਨੇ ਕੱਲੂ ਮਾਲ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹਰੇਕ ਵੀਡੀਓ ਆਪਾਂ ਨੂੰ ਕਮੈਂਟ ਕਰਦੇ ਆ। ਵਿੱਕੀ ਭਾਈ ਨੇ ਛਿਆੜੇ ਤੋਂ, ਉਹਨਾਂ ਦਾ ਵੀ ਧੰਨਵਾਦ। ਵਿਜੇ ਬਾਊ ਜੀ, ਉਹਨਾਂ ਦਾ ਧੰਨਵਾਦ। ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਕੋਟਲਾ ਗੁਜਰਾਂਵਾਲਾ ਦਾ ਜੀ। ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜਗਰੂਪ ਭਾਈ ਆ, ਅਮਰੀਕ ਸਿੰਘ ਜੀ ਖੇਮਕਰਨ ਤੋਂ ਆ ਜੀ, ਅਮਰਤ ਵੀਰ, ਉਹਦਾ ਵੀ ਧੰਨਵਾਦ ਆ। ਅਮਰਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ ਹੈ ਜੀ।
ਪਰਦਾ
ਆ ਲਓ ਜੀ, ਪਰ ਦਾ ਵੀ ਸ਼ੌਂਕ ਕਰ ਲਓ। ਹੈਰੀ ਸੰਧੂ ਭਾਈ, ਉਹਨਾਂ ਦਾ ਧੰਨਵਾਦ।
ਤਿੰਨ।
ਗੁਰਦੇਵ ਭਾਜੀ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ।
ਸਤਿੰਦਰ ਬਾਜਵਾ ਸਾਹਿਬ ਜੀ, ਜੋਬਨ ਬਾਜਵਾ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਜੀ, ਇੱਕ ਆਹ ਮਾਦੀ ਟੁੰਡੀ ਆ ਤੇ ਜਿਹੜੀ ਇਹ ਵੀ ਆਂਡੇ ਜਿਹੜੀ ਰੋਕ ਕੇ ਬੈਠੀ ਹੋਈ ਆ, ਤਕਰੀਬਨ ਇਹਨੂੰ ਵੀ 2 ਕੁ ਮਹੀਨੇ ਹੋ ਗਏ ਆ। ਤੇ ਮੈਂ ਵੀ ਆਪਣੇ ਮਾਦੀ ਹੁਣ ਤਕਰੀਬਨ ਬੱਚਿਆਂ ਦਾ ਸੀਜ਼ਨ ਆ ਤੇ ਹੁਣ ਬੱਚੇ ਲਵਾਂਗੇ ਜਦ ਇਹ ਨਹੀਂ ਚਾਰ ਚਾਰ ਤੇ ਫਿਰ ਜਾ ਕੇ ਜਿਹੜੇ ਆਪਣੇ ਸੀਜ਼ਨ ਦੇ ਵਿੱਚ ਆ ਜੇਠ 'ਚ ਜਿਹੜੇ ਕੰਮ ਆਉਣਗੇ। ਤੇ ਮਾਦੀ ਬਾਕੀ ਸ਼ੌਂਕ ਕਰ ਲਓ ਜੀ। ਤੇ ਦੋਸਤੋ, ਆਪਣੇ ਜਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਜਿਹੜਾ ਆਪਣਾ ਪਾਊਡਰ ਹੈ ਆਪਾਂ ਤੁਹਾਨੂੰ ਦੱਸਤਾ ਜੀ। ਤੇ ਤਕਰੀਬਨ ਪਾਣੀ ਤੁਸੀਂ ਓਨਾ ਕੁ ਪਾਉਣਾ ਵਾ, ਇੱਕ ਚਮਚਾ ਪਾਉਣਾ ਵਾ। ਤੇ ਜਿਹੜਾ ਹਫ਼ਤੇ ਬਾਅਦ ਤੁਸੀਂ ਕੋਰਸ ਕਰਾਈ ਜਾਇਆ ਕਰੋ ਆਪਣੇ ਕਬੂਤਰਾਂ ਨੂੰ। ਵੈਸੇ ਵੀ ਜਿਹੜਾ ਵਿਟਾਮਿਨਾਂ ਦੀ ਕਮੀ ਜਿਹੜੀ ਆਪਣੇ ਕਬੂਤਰਾਂ ਕਰਕੇ ਨਾ ਹੋਵੇ, ਉਹਦੇ ਕਾਰਨ ਹੁੰਦਾ ਵਾ। ਤੇ ਕੈਲਸ਼ੀਅਮ ਵਗੈਰਾ ਹੁੰਦੇ ਆ ਵਿੱਚ ਜਿਹੜੇ ਆ ਆਂਡੇ ਆ ਵਧੀਆ, ਬਾਕੀ ਬੱਚੇ ਆਂਡੇ ਤੋਂ ਮਾਦੀਆਂ ਆਪਣੀਆਂ ਨਹੀਂ ਰੁਕਦੀਆਂ ਜੀ। ਠੀਕ ਹੈ ਜੀ। ਤੇ ਉਮੀਦ ਹੈ ਜੀ ਆਪਣੀ ਵੀਡੀਓ ਜਿਹੜੀ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਮਿਲਦੇ ਤਾਂ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ।